ਅਮਰੀਕਾ ਦੇ ਟਰੱਕ ਕ੍ਰੈਸ਼ ਮਾਮਲੇ ਦੇ ਵਿੱਚ ਅੱਜ 27 ਤਰੀਕ ਹੈ ਤੇ ਅੱਜ harjinder singh ਦੀ ਦੂਜੀ ਪੇਸ਼ੀ ਹੈ। ਇਸ ਪੇਸ਼ੀ ਨੂੰ ਲੈ ਕੇ ਸਾਰੇ ਪੰਜਾਬੀ ਸਿੱਖ ਭੈਣ ਭਰਾ ਬਹੁਤ ਜ਼ਿਆਦਾ ਚਿੰਤਤ ਹਨ। ਸਭ ਤੋਂ ਵੱਡੀ ਗੱਲ ਜੋ ਅੱਜ ਲੋਕ ਜਾਣਨਾ ਚਾਹੁੰਦੇ ਹਨ, ਉਹ ਇਹ ਹੈ ਕਿ harjinder singh ਨੂੰ ਪੱਗ ਜਾਂ ਪਰਨਾ ਦਿੱਤਾ ਗਿਆ ਜਾਂ ਅਜੇ ਵੀ ਨਹੀਂ। ਬੀਤੇ ਦਿਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜੇਲ੍ਹ ਵਿੱਚ ਉਸ ਨੂੰ ਮਿਲਣ ਗਏ ਸਨ। ਉਹਨਾਂ ਦੀ ਮੁਲਾਕਾਤ ਬਹੁਤ ਹੀ ਮੁਸ਼ਕਲ ਪ੍ਰੋਸੀਜਰ ਤੋਂ ਬਾਅਦ ਹੋਈ। ਐਪ ਚੱਲਦਾ ਨਹੀਂ ਸੀ, ਵਾਰ-ਵਾਰ ਕ੍ਰੈਸ਼ ਕਰਦਾ ਜਾ ਰਿਹਾ ਸੀ। ਉਹਨਾਂ ਨੂੰ ਕਿਹਾ ਗਿਆ ਕਿ ਪਰਸਨਲੀ ਮਿਲਣ ਦੀ ਕੋਈ ਇਜਾਜ਼ਤ ਨਹੀਂ, ਸਿਰਫ ਵੀਡੀਓ ਕਾਲ ਜਾਂ ਫੋਨ ਰਾਹੀਂ ਗੱਲ ਹੋ ਸਕਦੀ ਹੈ। ਇਸ ਲਈ ਉਹਨਾਂ ਨੂੰ $15 ਪੇ ਕਰਕੇ ਕਾਫੀ ਇੰਤਜ਼ਾਰ ਕਰਨ ਤੋਂ ਬਾਅਦ ਕੁਝ ਗੱਲਬਾਤ ਕਰਨ ਦਾ ਮੌਕਾ ਮਿਲਿਆ। ਕਮੇਟੀ ਮੈਂਬਰਾਂ ਨੇ ਦੱਸਿਆ ਕਿ harjinder singh ਚੜ੍ਹਦੀ ਕਲਾ ਵਿੱਚ ਸੀ ਤੇ ਤੰਦਰੁਸਤ ਵੀ ਸੀ, ਪਰ ਚਿਹਰੇ ਤੇ ਸਪਸ਼ਟ ਉਦਾਸੀ ਸੀ। ਇਹ ਵੀ ਪੁੱਛਿਆ ਗਿਆ ਕਿ ਕੀ ਉਸ ਨੂੰ ਵਕੀਲ ਮਿਲਿਆ ਹੈ? ਜਵਾਬ ਸੀ ਨਹੀਂ, ਨਾ ਤਾਂ ਕੰਪਨੀ ਨੇ ਕੋਈ ਵਕੀਲ ਦਿੱਤਾ ਤੇ ਨਾ ਹੋਰ ਕੋਈ ਮਦਦ ਉਸ ਨੂੰ ਮਿਲੀ ਹੈ। ਸਭ ਤੋਂ ਵੱਡੀ ਦੁੱਖ ਦੀ ਗੱਲ, ਜਦੋਂ ਪੁੱਛਿਆ ਗਿਆ ਕਿ ਤੈਨੂੰ ਪੱਗ ਜਾਂ ਪਰਨਾ ਦਿੱਤਾ ਗਿਆ, ਤਾਂ ਉਸ ਦਾ ਜਵਾਬ ਸੀ ਨਹੀਂ। ਸੋਚੋ, ਇੱਕ ਸਿੱਖ ਨੌਜਵਾਨ ਨੂੰ ਉਸ ਦੀ ਪਹਿਚਾਣ ਤੋਂ ਵਾਂਝਾ ਕੀਤਾ ਜਾ ਰਿਹਾ ਹੈ। ਇਹ ਸਿਰਫ ਹਰਜਿੰਦਰ ਦਾ ਨਹੀਂ, ਸਗੋਂ ਸਾਡੇ ਸਾਰੇ ਪੰਜਾਬੀਆਂ ਦਾ ਮਾਮਲਾ ਬਣ ਚੁੱਕਿਆ ਹੈ। ਹੁਣ ਗੱਲ ਕਰੀਏ ਹਾਦਸੇ ਦੀ। ਇੱਕ ਗਲਤ ਯੂ ਟਰਨ ਨੇ ਹਰਜਿੰਦਰ ਦੀ ਪੂਰੀ ਜ਼ਿੰਦਗੀ ਪਲਟ ਕੇ ਰੱਖ ਦਿੱਤੀ। ਬੀਤੇ ਦਿਨਾਂ ਪਤਾ ਲੱਗਿਆ ਕਿ ਹਾਦਸੇ ਵਾਲੇ ਦਿਨ ਉਹ ਚੰਗੀ ਨੀਂਦ ਲੈ ਕੇ ਟਰੱਕ ਸਾਫ਼ ਕਰ ਰਿਹਾ ਸੀ, ਤਿਆਰੀ ਕਰ ਰਿਹਾ ਸੀ। ਕਿਸੇ ਨੇ ਵੀ ਸੋਚਿਆ ਨਹੀਂ ਸੀ ਕਿ ਕੁਝ ਮਿੰਟਾਂ ਬਾਅਦ ਇੰਨਾ ਵੱਡਾ ਹਾਦਸਾ ਹੋ ਜਾਵੇਗਾ। 10 ਤੋਂ 20 ਮਿੰਟ ਇੰਤਜ਼ਾਰ ਕਰਨ ਤੋਂ ਬਾਅਦ ਜਦੋਂ ਉਸਨੇ ਯੂ ਟਰਨ ਲਿਆ, ਇੱਕ ਕਾਰ ਨਾਲ ਟੱਕਰ ਹੋ ਗਈ ਅਤੇ ਤਿੰਨ ਕੀਮਤੀ ਜਾਨਾਂ ਚਲੀਆਂ ਗਈਆਂ। ਉਹ ਪਰਿਵਾਰ ਵੀ ਸਦਮੇ ਵਿੱਚ ਹਨ, ਕਿਉਂਕਿ ਮਰਨ ਵਾਲੇ ਵੀ ਨੌਜਵਾਨ ਸਨ, ਉਮਰ ਵੀ ਕੋਈ ਜ਼ਿਆਦਾ ਨਹੀਂ ਸੀ। ਪਰ ਕੀ ਇਹ ਸਹੀ ਹੈ ਕਿ ਇੱਕ ਹਾਦਸੇ ਨੂੰ ਜਾਣਬੁੱਝ ਕੇ ਕੀਤੇ ਕਤਲ ਵਾਂਗ ਪੇਸ਼ ਕੀਤਾ ਜਾਵੇ? ਇਸ ਦੇ ਨਾਲ ਹੀ ਇੱਕ ਪਟੀਸ਼ਨ ਦਾ ਮਾਮਲਾ ਵੀ ਚਰਚਾ ਵਿੱਚ ਹੈ। ਪਹਿਲਾਂ ਇਹ ਕਿਹਾ ਗਿਆ ਸੀ ਕਿ ਹਰਜਿੰਦਰ ਦੇ ਪਰਿਵਾਰ ਨੇ ਕੋਈ ਪਟੀਸ਼ਨ ਨਹੀਂ ਪਾਈ। ਫਿਰ ਸਾਹਮਣੇ ਆਇਆ ਕਿ ਮਨੀਸ਼ਾ ਕੌਸ਼ਲ ਨਾਂ ਦੀ ਇੱਕ ਕੁੜੀ ਨੇ ਹਮਦਰਦੀ ਵਿੱਚ ਪਟੀਸ਼ਨ ਪਾਈ ਸੀ, ਕਿਉਂਕਿ ਉਹ ਤਰਨਤਾਰਨ ਦੀ ਰਹਿਣ ਵਾਲੀ ਹੈ ਤੇ ਉਸ ਦੀ ਸਹੇਲੀ ਹਰਜਿੰਦਰ ਦੇ ਪਿੰਡ ਦੀ ਹੈ। ਉਸਨੇ ਕਿਹਾ ਕਿ ਮੇਰੇ ਖਿਲਾਫ ਜੋ ਵੀ ਇਲਜ਼ਾਮ ਲੱਗ ਰਹੇ ਹਨ ਕਿ ਮੈਂ ਪੈਸੇ ਖਾਧੇ ਹਨ, ਉਹ ਸਾਰੇ ਗਲਤ ਹਨ, ਮੈਂ ਕੋਈ ਫਾਇਦਾ ਨਹੀਂ ਲਿਆ, ਸਿਰਫ ਹਮਦਰਦੀ ਦੇ ਵਿੱਚ ਇਹ ਕਦਮ ਚੁੱਕਿਆ ਸੀ। ਪਰ ਦੂਜੇ ਪਾਸੇ ਗੋਰਿਆਂ ਵੱਲੋਂ ਵੀ ਇੱਕ ਹੋਰ ਪਟੀਸ਼ਨ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਵਿੱਚ ਹਰਜਿੰਦਰ ਦੀ ਸਪੋਰਟ ਕਰਨ ਵਾਲਿਆਂ ਨੂੰ ਡਿਪੋਰਟ ਕਰਨ ਬਾਰੇ ਕਿਹਾ ਗਿਆ ਹੈ ਤੇ ਮਰਨ ਵਾਲਿਆਂ ਨੂੰ ਇਨਸਾਫ ਮਿਲੇ। ਹੁਣ ਲੋਕ ਭੰਬਲ ਭੂਸੇ ਵਿੱਚ ਹਨ ਕਿ ਕਿਹੜੀ ਪਟੀਸ਼ਨ ਸਹੀ ਹੈ, ਕਿਹੜੀ ਗਲਤ। ਵਕੀਲਾਂ ਮੁਤਾਬਕ ਇਹ ਪਟੀਸ਼ਨ ਹੋਰ ਨੁਕਸਾਨ ਕਰ ਸਕਦੀ ਹੈ, ਕਿਉਂਕਿ ਕੇਸ ਦੇ ਅੰਦਰ ਹੀ ਇੱਕ ਗਲਤ ਤਸਵੀਰ ਬਣ ਰਹੀ ਹੈ। ਸੱਚ ਇਹ ਹੈ ਕਿ ਹੁਣ ਸਭ ਤੋਂ ਵੱਧ ਲੋੜ ਹੈ ਇੱਕ ਚੰਗੇ ਤੇ ਤਜਰਬੇਕਾਰ ਵਕੀਲ ਦੀ।
ਜੇ ਹਰਜਿੰਦਰ ਨੂੰ ਬਚਾਇਆ ਜਾ ਸਕਦਾ ਹੈ ਤਾਂ ਸਿਰਫ ਵਕੀਲ ਦੇ ਰਾਹੀਂ। ਸਾਡੇ ਸੋਸ਼ਲ ਮੀਡੀਆ ਦੇ ਰੌਲੇ, ਪਟੀਸ਼ਨਾਂ ਜਾਂ ਬਿਆਨਾਂ ਨਾਲੋਂ ਵੱਧ ਲੋੜ ਹੈ ਇੱਕ ਪੱਕੀ ਲੀਗਲ ਟੀਮ ਦੀ। ਕਮੇਟੀ ਮੈਂਬਰਾਂ ਨੇ ਜਦੋਂ ਬਾਹਰ ਆ ਕੇ ਲੋਕਾਂ ਨੂੰ ਦੱਸਿਆ ਤਾਂ ਉਹਨਾਂ ਕਿਹਾ ਕਿ ਹਰਜਿੰਦਰ ਦੇ ਨਾਲ ਨਿਆਂ ਹੋਣਾ ਚਾਹੀਦਾ ਹੈ। ਗਲਤੀ ਹੋਈ ਹੈ, ਪਰ ਇਹ ਹਾਦਸਾ ਸੀ, ਕਿਸੇ ਦੀ ਜਾਣਬੁੱਝ ਕੇ ਕੀਤੀ ਗਈ ਕਾਰਵਾਈ ਨਹੀਂ। ਅੱਜ ਦੀ ਪੇਸ਼ੀ ਵਿੱਚ ਇਹ ਦੇਖਣਾ ਬਹੁਤ ਮਹੱਤਵਪੂਰਨ ਹੈ ਕਿ ਆਖਰ ਉਸ ਨੂੰ ਕਿਹੜਾ ਵਕੀਲ ਮਿਲਦਾ ਹੈ, ਕੀ ਹੁਣ ਉਸ ਦੀ ਆਵਾਜ਼ ਸੱਚਮੁੱਚ ਅਦਾਲਤ ਤੱਕ ਪਹੁੰਚਦੀ ਹੈ, ਨਾਲ ਹੀ ਇਹ ਵੀ ਕਿ ਉਸ ਦੀ ਸਿੱਖ ਪਹਿਚਾਣ ਦਾ ਅਦਬ ਰੱਖਿਆ ਜਾਂਦਾ ਹੈ ਜਾਂ ਨਹੀਂ। ਦੋਸਤੋ, ਸਾਨੂੰ ਸਮਝਣਾ ਚਾਹੀਦਾ ਹੈ ਕਿ ਹਾਦਸੇ ਨੇ ਸਿਰਫ ਤਿੰਨ ਪਰਿਵਾਰ ਨਹੀਂ ਤੋੜੇ, ਹਰਜਿੰਦਰ ਦਾ ਪਰਿਵਾਰ ਵੀ ਉਸੇ ਦਰਦ ਦੇ ਵਿੱਚ ਸੜ ਰਿਹਾ ਹੈ ਤੇ ਉਸ ਦੀ ਮਾਂ ਅੱਜ ਹਸਪਤਾਲ ਦੇ ਵਿੱਚ ਦਾਖਲ ਹੈ। ਸਾਰਾ ਪਰਿਵਾਰ ਤਣਾਅ ਵਿੱਚ ਹੈ। ਇਹ ਮਾਮਲਾ ਸਿਰਫ ਕਾਨੂੰਨੀ ਨਹੀਂ, ਇਨਸਾਨੀਅਤ ਦਾ ਵੀ ਹੈ। ਹੁਣ ਲੋੜ ਹੈ ਅਸੀਂ ਸਾਰੇ ਇਕੱਠੇ ਹੋਈਏ, ਸੱਚ ਅਤੇ ਝੂਠ ਨੂੰ ਵੱਖਰਾ ਕਰਨ ਦੀ ਮੰਗ ਕਰੀਏ ਅਤੇ ਇਹ ਯਕੀਨੀ ਬਣਾਈਏ ਕਿ harjinder singh ਨੂੰ ਨਿਆਂ ਮਿਲੇ।